ਮਾਂ ਬਾਪ ਉਹ ਹਨ ਜਿਸ ਦੇ ਬਿਨਾਂ ਦੁਨੀਆ ਦੇ ਵਿੱਚ ਹਨੇਰਾ ਜਿਹਾ ਲੱਗਦਾ। ਉਹ ਜ਼ਿੰਦਗੀ ਦਾ ਹਿੱਸਾ ਨਹੀਂ, ਉਹ ਪੂਰੀ ਜ਼ਿੰਦਗੀ ਹੁੰਦੇ ਹੈ। ਜਿਸ ਦੇ ਸਾਹਮਣੇ ਕੁਝ ਕਹਿਣ ਤੋਂ ਪਹਿਲਾਂ ਸੋਚਣਾ ਨਹੀਂ ਪੈਂਦਾ, ਜੋ ਗੱਲ ਬਿਨਾਂ ਕਹੇ ਹੀ ਸਮਝ ਜਾਂਦੇ ਨੇ। ਮਾਂ ਬਾਪ ਉਹ ਹੁੰਦੇ ਨੇ ਜੋ ਬਿਨਾਂ ਸਵਾਰਥ ਸਾਨੂੰ ਪਿਆਰ, ਦੁਲਾਰ ਅਤੇ ਦੁਨੀਆ ਦੀ ਹਰ ਦੌਲਤ ਦਿੰਦੇ ਨੇ। ਪੂਰੀ ਦੁਨੀਆ ਵਿੱਚੋਂ ਸਿਰਫ ਮਾਂ ਬਾਪ ਹੀ ਚਾਹੁੰਦੇ ਹੈ ਕਿ ਉਹਨਾਂ ਦੇ ਬੱਚੇ ਆਪਣੇ ਆਪਣੇ ਲਈ ਕਾਮਯਾਬ ਹੋਣ। ਦੁਨੀਆ ਦੇ ਸਾਰੇ ਰਿਸ਼ਤੇ ਦਿਖਾਵੇ, ਸਵਾਰਥ 'ਤੇ ਟਿਕੇ ਹਨ। ਪੈਸੇ, ਔਕਾਤ ਦੁਨੀਆ ਦੇਖਦੀ ਹੈ, ਪਰ ਇੱਕ ਮਾਂ ਜੋ ਤੁਸੀਂ ਜਿਹੋ ਜਿਹੇ ਵੀ ਹੋ, ਉਹ ਅਪਣਾਉਂਦੇ ਹਨ, ਪਿਆਰ ਕਰਦੇ ਹਨ। ਧੰਨਵਾਦ ਦੋਸਤੋ।